ਨਾਲੇ ਇਹਦੇ ਤੇ ਬੱਲ ਆ। ਕਰਾ ਲਈ ਤੂੰ ਪਰਚਾ ਮੇਰੇ ਤੋਂ, ਕਿਹੜਾ ਕਰਾਉਣਾ? ਬਥੇਰੇ ਪਰਚਾ ਕਰਾਉਣ ਵਾਲੇ ਤੇਰੇ ਵਰਗੇ ਮੇਰੇ।
ਤਾਂ ਫੈਸ਼ਨ ਤੋਂ ਹੀ ਉਦੋਂ ਲਾਈ ਨਾ ਤੇਰੇ ਝੁੱਟੀ, ਉਦੋਂ ਬੜਾ ਆਇਆ ਸੀ ਨਜ਼ਾਰਾ। ਤਾਂ ਗੱਲ ਕਰ, ਬੰਦੇ ਗਾਂਡੂ ਆ ਜਿਹੜੇ ਨਾਲ ਤੁਰ ਪੈਂਦੇ ਤੇਰੇ।
ਇਹ ਤਾਂ ਨਿਰੀ ਬੱਲ ਆ ਕਿਹੜੀ ਲਾਹੁਣਾ ਮੈਂ।
ਬੱਲ ਕਾ ਆਹ ਦੇ ਦਰਖਤ ਦੀ ਉਹ ਟਾਹਣੀ ਤੋੜੀ ਹੋਈ ਆ, ਦੇਖ ਬਕਰੈਣ ਦੀ। ਬੰਦੇ ਬਾਹਰੋਂ ਆਉਂਦੇ ਆ ਭੈਣ ਦੇ, ਕੋਈ ਇੱਥੇ ਉਹ ਬਹਿ ਜਾਂਦੇ ਅਗਲਾ ਦਰਖਤ ਤੇ ਖੜ ਕੇ।
ਨਹੀਂ ਆ ਯਾਰ, ਤੂੰ ਐਵੇਂ ਤੀਜੇ ਦਿਨ ਪਿੱਛੋਂ ਮੇਰੇ ਤੇ ਚੜ੍ਹ ਜਾਣਾ ਆ ਕੇ।
ਚੜ੍ਹ ਜਾ ਤੂੰ, ਉਦਣ ਮੈਨੂੰ ਮੂੰਹ ਚੜਾਇਆਗਾ, ਉਦਣ ਮੈਂ ਚੱਲ ਮੈਂ ਕਿਹਾ ਕਾਹਨੂੰ ਉਹ ਕਰਨਾਗਾ।
ਕਰ ਲਈ ਯਾਰ ਜੋ ਕਰਨਾ ਤੂੰ ਯਾਰ ਮੇਰੀ।
ਚੱਲ ਤੂੰ ਤੋੜੀ ਚੱਲ ਦਰਖਤ। ਸਾਰੀਆਂ ਬਕਰੈਣਾਂ ਦੀ ਮਾਂ ਚੋਤੀ, ਸਾਰੀ, ਇੱਕ ਵੀ ਨਹੀਂ ਛੱਡੀ ਬਕਰੈਣ ਤੂੰ। ਨਾਲੇ।